ਵੇਖੋ ਜੀ ਆ ਸਾਡੇ ਤਾਰਾਂ ਆ ਤਾਰਾਂ ਕਰਮ ਕਰੋ ਤਾਰਾਂ ਇਹ ਤਾਰਾਂ ਦੇ ਉੱਪਰ ਹੁਣ ਕੋਠੇ ਤੇ ਚੜਨਾ ਉਤਰਨਾ ਆਉਂਦਾ ਬੱਚੇ ਨੇ ਲਾਈਟ ਬੰਦ ਸੀਗੀ ਤੋਂ ਉੱਪਰ ਚੜਿਆ ਆ ਉੱਪਰਲੀ ਲਾਈਟ ਆ ਰਹੀ ਸੀ ਉੱਪਰਲੀ ਲਾਈਟ ਆ ਰਹੀ ਸੀ ਇਹਨਾਂ ਲੈਂਡਮੈਨ ਆਲੇ ਨੂੰ ਬੱਤੀਆਂ ਆਲੇ ਨੂੰ ਬੜਾ ਆਖਿਆ ਸੀਗੇ ਵੀ ਸਾਡੇ ਉੱਪਰੋਂ ਸਾਨੂੰ ਸਾਈਡ ਤੇ ਕਰ ਦਿਓ ਤਾਰਾਂ ਸਾਡਾ ਕੋਈ ਨੁਕਸਾਨ ਹੋ ਜਾਣਾ ਸਾਈਡ ਤੇ ਕਰ ਦਿਓ ਪਰ ਉਹਨਾਂ ਸਾਡੀ ਇੱਕ ਨਹੀਂ ਮੰਨੀ ਉਹਨਾਂ ਸਾਈਡ ਤੇ ਨਹੀਂ ਕੀਤੀ ਅੱਜ ਮੇਰਾ ਬੱਚਾ 18 ਸਾਲ ਦਾ ਹੈ ਤੇ ਇਹ ਵਾਲੀਬਾਲ ਦਾ ਪਲੇਅਰ ਸੀਗਾ ਤੇ ਉਹ ਬਾਜੀ ਇਹ ਤੇ ਦੁਨੀਆ ਤੇ ਨਹੀਂ ਜਿਆਦਾ ਕਰੰਟ ਲੱਗਣ ਦੇ ਨਾਲ ਜਿਹੜੀ ਮੌਤ ਹੋਈ ਹੈ ਕਰੰਟ ਲੱਗਣ ਦੇ ਨਾਲ ਮੌਤ ਹੋਈ ਹੈ ਭਾਜੀ ਕੋਠੇ ਦੇ ਉੱਪਰ ਦੀਆਂ ਤਾਰਾਂ ਜਿਹੜੀਆਂ ਮੈਂ ਕਿੰਨੀਆਂ ਕਿ ਨਜ਼ਦੀਕ ਆ ਉਹ ਨਹੀਂ ਆ ਭਾਜੀ 6 ਫੁੱਟ ਹੋਣੀਆਂ ਨਜ਼ਦੀਕ ਆ ਆ 4-5 ਫੁੱਟ ਹੋਣ ਗਿਆ ਹਾਂ ਹਾਂ ਜਿਆਦਾ ਨਜ਼ਦੀਕ ਹੈ ਹਜ਼ਾਰਾਂ ਵੋਲਟਸ ਹੈ ਕਿ ਉਹਦਾ ਹੱਥ ਲੱਗ ਗਿਆ ਜਾਂ ਸਿਰ ਲੱਗ ਗਿਆ ਉਹਦਾ ਉਹਦਾ ਮੋਢਾ ਲੱਗਾ ਭਾਜੀ ਤੁਹਾਡੇ ਬੱਚੇ ਦੀ ਹਾਈਟ ਕਿੰਨੀ ਸੀ ਭਾਜੀ ਉਹਦੀ 5 ਫੁੱਟ 10 ਇੰਚ ਹੋਣ ਕੀ ਮੰਗ ਕਰਦੇ ਜੇ ਤੁਸੀਂ ਪ੍ਰਸ਼ਾਸਨ ਕੋਲ ਮੰਗ ਇਹੋਈ ਆ ਪੀਏ ਭਾਜੀ ਸਾਡਾ ਕੋਈ ਹੋਰ ਨਾ ਬੱਚਾ ਨਾਲ ਲੱਗ ਕੇ ਮਰ ਜਾਏ ਇਹ ਤਾਰਾਂ ਜਿਹੜੀਆਂ ਸਾਈਡ ਤੇ ਕਰਾਉਣੀਆਂ ਚਾਹੁੰਦੇ ਹਾਂ ਅੱਗੇ ਵੀ ਸਾਡਾ ਜੀ ਬੱਚਾ ਜਵਾਨ ਹੀ ਮਰਿਆ ਆ ਦੋ ਦੀਆਂ ਬੇਟੀਆਂ ਦੇ 20 ਸਾਲ ਦਾ ਬੱਚਾ ਜਵਾਨ ਮਰਿਆ ਹੁਣ ਜਿਹੜਾ ਵਾ ਬਿਜਲੀ ਵਿਭਾਗ ਮੰਤਰੀ ਦੇ ਵਿੱਚੋਂ ਕੋਈ ਨੁਮਾਇੰਦਾ ਜਾਂ ਕੋਈ ਉਹਨਾਂ ਦਾ ਜੈ ਵੀਗਰੇ ਆਏ ਹੋਏ ਆ ਹਾਂਜੀ ਆਏ ਆ ਸਾਹਿਬ ਜੀ ਮੌਕਾ ਵੇਖਿਆ ਉਹਨਾਂ ਨੇ ਹਾਂਜੀ ਮੌਕਾ ਵੇਖਿਆ ਜੀ ਕਹਿੰਦੇ ਨੇ ਪਰ ਭਾਜੀ ਅਸੀਂ ਆਪਾਂ ਹੁਣ ਉਹਨਾਂ ਨੂੰ ਕੀ ਕਹਿਣਾ ਜਦੋਂ ਉਹਨਾਂ ਨੂੰ ਪਹਿਲਾਂ ਬੁਲਾਇਆ ਸੀ ਉਦੋਂ ਤੇ ਉਹ ਆਏ ਨਹੀਂ ਹੁਣ ਬੱਚਾ ਮਰ ਗਿਆ ਮੇਰੇ ਲਈ ਹੁਣ ਕਰਨਲਨ ਸਾਈਡ ਤੇ ਨਾ ਕਰਨਲ ਮੈਂ ਕੀ ਕਰਨਾ ਮੇਰਾ ਨਾਮ ਜੀ ਜਤਿੰਦਰ ਸਿੰਘ ਹੈ ਕੀ ਲੱਗਦਾ ਸੀ ਤੁਹਾਡਾ ਜਿਹੜਾ ਬੱਚਾ ਬੱਚਾ ਹੀ ਆ ਜੀ ਮੇਰਾ ਮੇਰੇ ਭਰਾ ਦਾ ਮੁੰਡਾ ਆ ਕਿੱਦਾਂ ਮੌਤ ਕਿਸ ਤਰ੍ਹਾਂ ਆ ਜੀ ਮੌਤ ਜੀ ਉਹਦੀ ਬੱਤੀ ਲੱਗ ਕੇ ਹੋਈ ਆ ਕਿਸ ਤਰ੍ਹਾਂ ਬੱਤੀ ਲੱਗੀ ਆ ਬੱਤੀ ਇਹਦਾ ਐ ਵੀ ਉਹ ਕੋਠੇ ਤੇ ਗਿਆ ਆ ਤੇ ਕੋਠੇ ਤੇ ਬਹੁਤ ਜਿਆਦੀਆਂ ਨਜ਼ਦੀਕ ਤਾਰਾਂ ਨੇ ਉਹਦੀ ਹਾਈਟ ਮੁੰਡੇ ਦੀ ਜਿਆਦਾ ਸੀ ਇਸ ਕਰਕੇ ਥੱਲੇ ਉਹਦੀ ਜਾਣ ਲੱਗਾ ਮੋਢਾ ਲੱਗ ਗਿਆ ਤੇ ਮੋਢਾ ਲੱਗਣ ਕਾਰਨ ਉਹਦੀ ਮੌਤ ਹੋ ਗਈ ਆ ਇਸ ਬੱਤੀ ਵਾਲਿਆਂ ਨੂੰ ਅਸੀਂ ਬਹੁਤ ਜਿਆਦੀ ਰਿਕਵੈਸਟ ਔਰ ਬੇਨਤੀ ਹੱਥ ਜੋੜ ਕੇ ਕਰਦੇ ਰਹੇ ਆ ਭੀ ਪਾਜੀ ਅੱਗੇ ਸਾਡੇ ਨਾਲ ਏਦਾਂ ਹਾਸਾ ਜਿਹੜਾ ਵਾਪਰਿਆ ਆ ਇਹ ਲਾਈਟ ਆ ਜਿਹੜੀ ਬਹੁਤ ਜਿਆਦੀ ਆ ਇਹਨੂੰ ਤਾਰਾਂ ਨੂੰ ਸਾਈਡ ਤੇ ਕੀਤਾ ਜਾਵੇ ਪਰ ਸਾਡੀ ਸੁਣਵਾਈ ਪਿਛਲੇ ਆਪਣਿਆਂ 10 ਸਾਲਾਂ ਤੋਂ ਨਹੀਂ ਹੋਈ ਆ ਦੂਸਰੀ ਮੌਤ ਜਿਹੜੀ ਆ ਇਹ ਸਾਡੇ ਘਰ ਦੇ ਵਿੱਚ ਹੋ ਗਈ ਆ ਕਿੰਨਾ ਚਿਰ ਪਹਿਲਾਂ ਮੌਤ ਹੋਈ ਦੱਸੋ ਕਿੰਨੇ ਸਾਲ ਹੋ ਗਏ ਹੁਣ ਜੱਤਨੇ 10 ਸਾਲ 10 ਸਾਲ ਪਹਿਲਾਂ ਮੌਤ ਹੋਈ ਇਸ ਕਰਕੇ ਕਿੰਨੀ ਵਾਰ ਆਏ ਦਾ ਵੀ ਇਹਨਾਂ ਗਾੜੀ ਕੰਪਲੇਂਟਾਂ ਵੀ ਲਿਖਾਈਆਂ ਆਂ ਹੱਥ ਜੋੜ ਕੇ ਬੇਨਤੀ ਵੀ ਕਰਕੇ ਆਏ ਆਂ ਪਰ ਇਹ ਸੁਣਵਾਈ ਸਾਡੀ ਦੇ ਪ੍ਰਸ਼ਾਸਨ ਕੋਈ ਨਹੀਂ ਕਰ ਰਿਹਾ ਕੀ ਕਿਹਾ ਗਿਆ ਸੀ ਪ੍ਰਸ਼ਾਸਨ ਪ੍ਰਸ਼ਾਸਨ ਇਹੀ ਕਹਿ ਦਿੰਦੇ ਅੱਜ ਕਰ ਦਿੰਦੇ ਨੇ ਕੱਲ ਕਰ ਦਿੰਦੇ ਨੇ ਆ ਹੁਣ ਵੀ ਬਿਜਲੀ ਵਿਭਾਗ ਦੇ ਮੌਤਬਾਰ ਆਏ ਨੇ ਉਹ ਕਹਿੰਦੇ ਨੇ ਵੀ ਤੁਹਾਡੀ ਇਹ ਮੁਸ਼ਕਲ ਜਿਹੜੀ ਹੱਲ ਕਰਦਾਂਗੇ ਹੁਣ ਪਤਾ ਨਹੀਂ ਵੀ ਫੇਰ ਇਹੀ ਗੱਲ ਕਹਿ ਕੇ ਉਹਨਾਂ ਚੱਲ ਜਾਣਾ ਕਿ ਜਾਂ ਇਹਨੂੰ ਕੱਟਣਗੇ ਜੀ ਦੇਵਦਾਸਪੁਰਾ ਪਿੰਡ ਦੇ ਵਿੱਚ ਬੱਚੇ ਦੀ ਪ੍ਰਿੰਟ ਲੱਗਣ ਦੇ ਨਾਲ ਮੌਤ ਹੋਇਆ ਕਿ ਕਾਰਨ ਕੀ ਰਿਹਾ ਵਾ ਇਹ ਘਟਨਾ ਦੇ ਵਿੱਚ ਕੋਈ ਬਹੁਤ ਮਾੜੀ ਹੋਈ ਆ ਤੇ ਇਹ ਲਾਈਨਾਂ ਬਹੁਤ ਪੁਰਾਣੀਆਂ ਚੱਲ ਰਹੀਆਂ ਵਾਂ ਤੇ ਬਾਅਦ ਵਿੱਚ ਥੱਲੇ ਕੰਸਟ੍ਰਕਸ਼ਨ ਕੀਤੀ ਗਈ ਆ ਪੂਰੇ ਪਰਿਵਾਰ ਦਾ ਕਹਿਣਾ ਹੈ ਕਿ ਕਾਫੀ ਵਾਰ ਕੰਪਲੇਨਟ ਵੀ ਕੀਤੀ ਗਈ ਆ ਕਿ ਇੱਥੋਂ ਜਿਹੜੀ ਆ ਲਾਈਨ ਜਿਹੜੀ ਆ ਹਟਾ ਦਿੱਤੀ ਜਾਵੇ ਸਾਈਡ ਤੇ ਕਰ ਦਿੱਤੀ ਜਾਵੇ ਜੇ ਕੋਈ ਕਿਸੇ ਵੀ ਚੀਜ਼ ਦੀ ਕਿਸ ਜਰੂਰਤ ਪੈਂਦੀ ਆ ਤਾਂ ਅਸੀਂ ਸਾਥ ਦੇਣ ਲਈ ਤਿਆਰ ਆਂ ਪ੍ਰਸ਼ਾਸਨ ਦਾ ਲਈ ਇਹਨਾਂ ਦਾ ਜੋ ਪ੍ਰੋਸੈਸ ਆਇਆ ਸੀ ਇਹ ਉਹ ਸਾਰਾ ਕੁਝ ਕੀਤਾ ਵਾ ਬਣਾਇਆ ਸੀ ਤੇ ਉਹਦੇ ਵਿੱਚ ਇਹਨਾਂ ਵੱਲੋਂ ਜੋ ਪ੍ਰਸੀਡਿੰਗ ਹੋਣੇ ਇਹਦਾ ਡਿਪੋਜ਼ਿਟ ਦਾ ਐਸਟੀਮੇਟ ਬਣਾਉਣਾ ਹੁੰਦਾ ਵਾ ਜਿਹੜੀ ਇਹ ਲਾਈਨਾਂ ਸ਼ਿਫਟ ਹੁੰਦੀਆਂ ਨਾ ਇਨਾਂ ਦੇ ਡਿਪਾਜ਼ਿਟ ਦਾ ਐਸਟੀਮੇਟ ਦਾ ਪੈਸੇ ਜਮ੍ਹਾਂ ਹੁੰਦੇ ਆ ਡਿਪਾਰਟਮੈਂਟ ਨੂੰ ਉਹ ਪੈਸੇ ਜਮ੍ਹਾਂ ਹੋਣ ਤੋਂ ਬਾਅਦ ਹੀ ਜਿਹੜਾ ਕੰਮ ਹੁੰਦਾ ਵਾ ਲਗਾਤਾਰ 10 ਸਾਲ ਤੋਂ ਜਿਹੜੀ ਆ ਇਸ ਪਰਿਵਾਰ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿਉਂਕਿ ਪਹਿਲਾਂ ਵੀ ਇਨਾਂ ਦੇ ਪਰਿਵਾਰ ਦੇ ਵਿੱਚ ਕਿਸੇ ਦੀ ਡੈਥ ਹੋਈ ਇਸੇ ਕਾਰਨ ਨਿੱਜੇ ਸਮੇਂ ਵੀ ਸਾਡੇ ਕੋਲ ਆਉਂਦੇ ਆ ਕੋਈ ਅਹੀਂ ਤੇ ਉਹਦਾ ਵੀ ਐਸਟੀਮੇਟ ਬਣਾਇਆ ਹੋਇਆ ਸੀਗਾ ਬਣਾ ਕੇ ਉਹ ਇਹਨਾਂ ਨੂੰ ਦੱਸਿਆ ਹੋਇਆ ਜਿਹੜੇ ਪੈਸੇ ਜਮ੍ਹਾਂ ਹੋਣੇ ਆ ਜੋ ਡਿਪਾਜ਼ਿਟ ਦਾ ਐਸਟੀਮੇਟ ਬਣਾਣਾ ਵਾ ਉਹ ਤੇ ਮਤਲਬ ਇਹਨਾਂ ਲੋਕਾਂ ਨੇ ਲੈਣਾ ਦੇ ਵਿੱਚ ਥੱਲੇ ਬਾਜ ਬਣਾਏ ਆ ਉਹਨਾਂ ਵੱਲੋਂ ਹੀ ਕਰਵਾਏ ਜਾਣੇ ਆ ਨਾ ਉਹਨਾਂ ਨੂੰ ਪੈਸੇ ਜਮ੍ਹਾਂ ਖੁੰਦੇ ਤੇ ਫਿਰ ਹੀ ਅੱਗੇ ਪ੍ਰੋਸੈਸ ਚੱਲਣਾ ਸੀਗਾ ਮੈਂ ਤੁਹਾਡੇ ਵੱਲੋਂ ਐਸਟੀਮੇਟ ਜਿਹੜਾ ਵਾ ਦੱਸਿਆ ਗਿਆ ਸੀ ਇਹਨਾਂ ਨੂੰ ਪਰਿਵਾਰਾਂ ਨੂੰ ਜੀ ਜੀ ਆ ਜੈ ਸਾਹਿਬ ਨੇ ਨਾ ਦੱਸਿਆ ਕੀਤਾ ਇਹ ਮੇਰੇ ਜੈ ਸਾਹਿਬ ਨੇ ਇਹਨਾਂ ਨੂੰ ਹੁਣ ਕਿੰਨੀ ਕੁ ਦੇਰ ਤੱਕ ਜਿਹੜਾ ਵਾ ਇਹ ਲੈਣਾ ਜਿਹੜੀਆਂ ਵਾ ਸੈੱਟ ਕਰ ਦਿੱਤੀਆਂ ਜਾਣਗੀਆਂ ਇਹ ਤਾਂ ਅਗਲਾ ਇਨਸੀਡੈਂਟ ਕੋਈ ਇਹੋ ਜਿਹਾ ਨਾ ਹੋ ਪਾਵੇ ਵੇਖੋ ਸਰ ਇਹ ਮੇਰੇ ਇਹ ਕੱਲੇ ਦੇ ਵਸਨੀ ਇਹੋ ਜੀ ਚੀਜ਼ ਹੈਗੀ ਜੋ ਐਸਟੀਮੇਟ ਬਣਾਉਣੀ ਜਿਹੜੀ ਆ ਜੋ ਅਮਾਉਂਟ ਆ ਉਹ ਜਮ੍ਹਾਂ ਹੋਣ ਤੋਂ ਬਾਅਦ ਇਹ ਕੰਮ ਹੋਊਗਾ ਹੋ ਜਾਵੇਗਾ ਹਾਂਜੀ ਹੋ ਜਾਵੇਗਾ ਜਿਵੇਂ ਇਹ ਪੈਸੇ ਇਹਨਾਂ ਦੀ ਅਮਾਉਂਟ ਜਮ੍ਹਾਂ ਹੁੰਦੀ ਉਹ ਤੁਰੰਤ ਉਹ ਕੰਮ ਹੋ ਜਾਵੇਗਾ